ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਸ਼ੁਰੂਆਤ ਹੋਈ ਆ ਗੁਰਦੁਆਰਾ ਸਾਹਿਬ ਤੋਂ, ਕਿਉਂਕਿ ਜਿੱਥੇ ਸਾਡੀ ਰਾਤ ਰਿਹਾਇਸ਼ ਸੀ, ਨਾਲ ਹੀ ਗੁਰਦੁਆਰਾ ਸਾਹਿਬ ਸੀਗਾ। ਤੇ ਅੱਜ ਇੱਥੋਂ ਮੱਥਾ ਟੇਕ ਕੇ ਬੰਗਲੌਰ ਲਈ ਨਿਕਲ ਰਹੇ ਹਾਂ। ਅਜੇ ਤਾਂ ਬਹੁਤ ਸਾਝਰਾ। ਇਹ ਗੁਰਦੁਆਰਾ ਸਾਹਿਬ ਸਿਰਫ ਸੰਗਤ ਦੀ ਸੇਵਾ ਲਈ ਬਣਿਆ ਹੋਇਆ ਕਿ ਜਿਹੜੇ ਵੀ ਸੰਗਤ ਆਪਣੀ ਹਜੂਰ ਸਾਹਿਬ ਨੂੰ ਜਾਂਦੀ ਹੈ, ਉਹਨਾਂ ਦੇ ਠਹਿਰਾਓ ਲਈ ਸਾਰਾ ਕੁਝ ਵਧੀਆ, ਕਮਰੇ ਆ, ਸਭ ਕੁਝ ਓਕੇ ਰਿਪੋਰਟ ਆ ਇੱਥੇ। ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ। ਆਪਾਂ ਨੂੰ ਦੇਖੋ ਪ੍ਰਸ਼ਾਦਾ ਵੀ ਮਿਲ ਗਿਆ, ਚਾਹ ਵੀ ਮਿਲ ਗਈ, ਚਾਹ ਦੀ ਥਰਮੋਸ ਵੀ ਭਰ ਲਈ। ਹੁਣ ਰਾਹ 'ਚ ਕਿਤੇ ਵੀ ਰੁਕਣਾ ਨਹੀਂ ਪਊਗਾ। ਬਹੁਤ ਵਧੀਆ ਸੀਗਾ ਗੁਰੂ ਘਰ ਹੈਗਾ ਵਾ। ਤੁਸੀਂ ਵੀ ਜਿਹਨੇ ਇੱਧਰ ਨੂੰ ਆਉਣਾ, ਜ਼ਰੂਰ ਰੁਕ ਕੇ ਜਾਇਓ ਇੱਥੇ। ਦੇਖੋ ਵੀਰੇ ਨਜ਼ਾਰਾ, ਇਹ ਹੈਗਾ ਕੰਨੜ ਘਾਟ, ਬਾਹਲਾ ਉੱਚਾ ਬਾਈ ਥੱਲੇ ਦਾ। ਕਿਆ ਕੁਦਰਤ ਨੇ ਕਰਿਸ਼ਮੇ ਬਣਾਏ ਹੋਏ ਆ ਨਾ ਯਾਰ। ਦੇਖ ਲਓ ਕਿੰਨੀ ਜਗ੍ਹਾ ਥੱਲੇ ਹਵਾ ਚੱਲਦੀ ਐ ਐਨ ਪੂਰੀ। ਬਾਈ ਵੈਦਰ ਆ ਨਾ ਜਿਹੜਾ ਇੱਧਰਲਾ, ਕਮਾਲ ਹੀ ਆ, ਕਮਾਲ। ਦੇਖ ਲਓ ਪਹਾੜ ਇੰਨੇ ਸੋਹਣੇ ਆ ਕਿ ਗੱਲ ਹੀ ਛੱਡ ਦੋ, ਪੂਰੇ ਸੋਹਣੇ ਪਹਾੜ। ਆਪਣੀ ਰਾਣੀ ਸੁੰਦਰਾ ਖੜੀ ਆ ਤੇ ਹਜੇ ਸਵੇਰਾ ਸਵੇਰਾ, ਤੇ ਮੈਂ ਕਿਹਾ ਥੋੜਾ ਜਿਹਾ ਯਾਰ ਰਾਹ ਦਾ ਵੀ ਪੂਰਾ ਉਹ ਲੈਣਾ ਚਾਹੀਦਾ। ਰੋਡ ਟ੍ਰਿਪ ਦਾ ਫਾਇਦਾ ਤਾਂ ਤਾਂ ਹੀ ਆ ਨਾ, ਜੇ ਆਪਾਂ ਕਿਤੇ ਖੜ ਕੇ ਦੇਖੀਏ ਜਾਂ ਕੁਝ ਵੀ ਹੈਗਾ। ਤੇ ਸੋਹਣਾ ਲੱਗਦਾ, ਬਹੁਤ ਵਧੀਆ। ਦੇਖੋ ਬਾਈ, ਇੱਧਰਲੇ ਏਰੀਏ 'ਚ ਨਾ ਕਮਾਦ ਹੀ ਕਮਾਦ ਆ। ਆਹ ਦੇ ਜਾਂਦੀਆਂ ਟਰਾਲੀਆਂ, ਦੇਖੋ ਕਿੱਡੀਆਂ ਕਿੱਡੀਆਂ ਲੰਮੀਆਂ, ਪਰ ਮਾਲ ਸਿੱਧਾ ਸਿੱਧਾ ਹੀ ਪਾਉਂਦੇ ਆ ਕਮਾਦ। ਆਹ ਤੇ ਕਮਾਦ ਹੀ ਕਮਾਦ ਆ ਸਾਰੇ ਪਾਸੇ। ਦੇਖ ਲਓ, ਇੰਨੀ ਸਾਝਰੇ ਹੀ ਕੰਮ ਤੇ ਨਿਕਲ ਜਾਂਦੇ ਆ ਤੇ ਸਾਰਾ ਪਰਿਵਾਰ ਰੇਹੜੀਆਂ ਤੇ ਬੈਠੇ ਜਾਂਦੇ ਆ। ਹਾਂ, ਬੈਲ ਗਾੜੀ ਕਹਿ ਦਿੰਦੇ ਹੋਣੇ ਇਹਨੂੰ। ਤੇ ਦੋ ਬਲਦਾਂ ਵਾਲੀ ਆ, ਹਰੇਕ ਦੇ ਘਰੇ ਬਲਦ ਖੜੀ ਖੜੇ ਆ, ਚਾਰ ਚਾਰ ਜੋੜੇ, ਪੰਜ ਪੰਜ। ਹੈਂ, ਬਲਦਾਂ ਨਾਲ ਹੀ ਖੇਤੀ ਕਰਦੇ ਹੋਣੇ ਮੈਨੂੰ ਲੱਗਦਾ। ਆਹ ਮੱਕੀ ਵੱਢੀ ਪਈ ਆ ਮੰਡੀਆਂ ਦੇ ਵਿੱਚ। ਆਹ ਦੇਖੋ ਕਿੰਨੇ ਲਈ ਜਾਂਦੇ।
ਸਾਰੇ ਜਣੇ ਆਉਂਦੇ ਤੇ ਬੈਲ ਗਾੜੀ ਤੇ ਹੀ ਆ। ਵੀ ਜਾਣੀ ਕਿ ਨਸਲਾਂ ਹੁੰਦੀਆਂ ਨਾ, ਜਿਵੇਂ ਹੁਣ ਇਹਨਾਂ ਦੇ ਬਲਦਾਂ ਦੇ ਸਿੰਗ ਪਿੱਛੇ ਨੂੰ ਸਿੱਧੇ, ਸਾਰਿਆਂ ਨੇ ਰੰਗ ਕਰੇ ਹੋਏ ਆ ਬਲਦਾਂ ਦੇ ਸਿੰਗਾਂ ਨੂੰ। ਇਹ ਨਾ ਘਾਟ ਦੇ ਉੱਤੇ ਚੜ੍ਹ ਕੇ ਇਹ ਏਰੀਆ ਆਇਆ ਬਾਈ। ਇੰਨਾ ਕੁ ਸੋਹਣਾ ਜਗ੍ਹਾ ਲੱਗ ਰਹੀ ਹੈ ਨਾ ਮੈਨੂੰ ਤਾਂ, ਕਿ ਇੰਨਾ ਕੁ ਵੈਦਰ ਵਧੀਆ, ਇੰਨਾ ਕੁ ਖੇਤੀ ਵੀ ਹੋ ਰਹੀ ਹੈ ਇੱਥੇ, ਕਮਾਦ ਦੀ ਖੇਤੀ ਆ, ਆ ਵਿੱਚ ਬਾਜਰਾ ਜਾਂ ਚਰੀ ਵਾਂਗੂ ਖੜੇ ਆ, ਦੇਖ ਲਓ ਇੱਧਰ ਹਨਾ। ਇਉਂ ਜੀ ਕਰਦਾ ਵੀ ਇੱਥੇ ਖੇਤਾਂ 'ਚ ਘਰ ਲੈ ਕੇ ਇੱਥੇ ਹੀ ਘਰ ਪਾਇਆ ਹੋਵੇ। ਯਾਰ ਮਾਹੌਲ ਹੀ ਇੰਨਾ ਕੁ ਸੋਹਣਾ ਜਿਹਾ ਲੱਗਦਾ ਹਨਾ ਕਿ ਦੇਖਣ ਨੂੰ। ਸਫਾਈ, ਆਹ ਖੇਤੀ ਪੂਰੀ ਵਧੀਆ, ਪਾਣੀ ਪੂਣੀ ਬਹੁਤ ਜ਼ਿਆਦਾ ਆ ਇੱਧਰ। ਨਦੀਆਂ ਜਾਂ ਝੀਲਾਂ ਜਿਹੀਆਂ ਜਿਵੇਂ ਪਾਣੀ ਖੜਾ ਹੁੰਦਾ, ਬਹੁਤ ਪਾਣੀ ਆ ਆਲੇ ਦੁਆਲੇ ਹਨਾ। ਤੇ ਸਫਾਈ ਸਫੂਈ ਬਹੁਤ ਜ਼ਿਆਦਾ, ਲੋਕਾਂ ਦਾ ਦੇਖਿਆ ਵੀ ਰਹਿਣ ਸਹਿਣ ਵੀ ਸਿੰਪਲ ਤੇ ਐਨ ਸਾਦਗੀ ਭਰਿਆ। ਆਪਣਾ ਹੋ ਗਿਆ ਸੀ ਟੀ ਟਾਈਮ, ਕਿਉਂਕਿ ਸਵੇਰੇ ਅਰਲੀ ਮਾਰਨਿੰਗ ਦੇ ਨਿਕਲੇ ਹੋਏ ਆ ਬਾਈ, ਕਿਤੇ ਕੁਝ ਨਹੀਂ ਖਾਧਾ। ਹੁਣ ਵੀ 500 ਕਿਲੋਮੀਟਰ ਕੱਢ ਕੇ ਗੱਡੀ ਰੋਕੀ ਆ ਚਾਹ ਪੀਣ ਲਈ। ਤੇ ਬਾਹਰ ਇਹੋ ਜਿਹਾ ਮੌਸਮ ਆ ਵੀ ਇੰਨੀ ਕੁ ਗਰਮੀ ਆ ਜਿਵੇਂ ਆਪਣੇ ਮਾਰਚ ਦੇ ਵਿੱਚ ਹੁੰਦੀ ਆ, ਉਵੇਂ ਧੁੱਪ ਜਿਹੀ ਚੁੱਭਦੀ ਆ ਮਾਰਚ ਮਹੀਨੇ ਨੂੰ। ਦੇਖ ਲਓ ਵੀਰੇ, ਹਰ ਫਸਲਾਂ ਦਾ ਏਰੀਆ ਹੁੰਦਾ ਆ, ਹਰਹਰ ਦਾ ਏਰੀਆ ਹੀ ਆ। ਛੋਟੇ ਕੱਦ ਦੀ ਆ ਇੱਧਰ ਹਰਹਰ। ਮੈਨੂੰ ਲੱਗਦਾ ਇਹ ਵੱਢ ਵੱਢ ਕੇ ਉੱਤੇ ਰੱਖਦੇ ਆ, ਜਾਂ ਤਾਂ ਬਾਅਦ ਚ ਕੰਬਾਈਨ ਨਾਲ ਕੱਢਦੇ ਹੋਣਗੇ ਜਾਂ ਦੂਜੇ ਰੋਡ। ਦੋਨੇ ਪਾਸੇ ਨਾ ਰੋਡ ਦੇ ਆ, ਇੱਧਰ ਵੀ ਹਰਹਰ ਹੀ ਆ, ਸਾਰੇ ਪਾਸੇ ਹਰਹਰ। ਤੇ ਇੱਕ ਆਹ ਪਤਾ ਨਹੀਂ ਹੁਣ ਕੀ ਆ, ਵੀ ਇਹ ਚਰੀ ਆ ਜਾਂ ਕੀ ਆ, ਇਹਦੇ ਉੱਤੇ ਬੜਾ ਦਾਣਾ ਲੱਗਿਆ ਹੋਇਆ। ਆਹ ਹਰਹਰ ਹੀ ਹਰਹਰ ਦੋਨੇ ਪਾਸੇ, ਬਹੁਤ ਜ਼ਿਆਦਾ ਏਰੀਆ, ਬਹੁਤ ਜ਼ਿਆਦਾ। ਮੈਨੂੰ ਲੱਗਦਾ ਕੰਬਾਈਨਾਂ ਦਾ ਸੀਜ਼ਨ ਹੋਣਾ। ਆਹ ਦੇਖ ਲਓ ਕਿੰਨਾ ਏਰੀਆ ਗਾ। ਆਹ ਦੇ 200-300 ਕਿੱਲਾ ਖੜਾ ਹੋਊ ਘੱਟੋ ਘੱਟ। ਉਹ ਕਿੱਥੇ ਤੱਕ ਹਰਹਰ ਹੀ ਖੜੀ ਆ। ਲਓ ਵੀ ਵੀਰੇ, ਚੱਲਦੀ ਆ ਕਰਤਾਰ ਕੰਬਾਈਨ ਵਾਢੀ ਹਰਹਰ ਦੀ ਚੱਲ ਰਹੀ ਪੂਰੀ ਜ਼ੋਰਾਂ ਤੇ। ਇੱਕੋ ਹੀ ਮਸ਼ੀਨ ਹਜੇ ਜਾਣੀ ਕਿ ਦਿਖੀ ਆ, ਪਰ ਏਰੀਆ ਬਹੁਤ ਖੜਾ ਵੱਢਣ ਵਾਲਾ। ਹਾਂ, ਕੰਬਾਈਨ ਤਾਂ ਚਲਾਉਂਦੇ ਤਾਂ ਪੰਜਾਬੀ ਮੁੰਡੇ ਹੀ ਲੱਗਦੇ ਆ।
ਆਹ ਦੇ, ਆਹ ਵੀ ਵੱਢਿਆ ਹੋਇਆ ਅਰਹਰ ਦਾ ਏਰੀਆ, ਦੇਖੋ ਕਿੰਨਾ ਵੱਡਾ ਏਰੀਆ, ਇਕੱਠਾ ਹੀ ਮਿਲ ਜਾਂਦਾ ਨਾ। ਆਹ ਕਿੰਨਾ ਲੰਬਾ ਟੱਕ ਆ ਦੇਖ ਲਓ, ਉਹ ਕਿੱਥੇ ਤੱਕ ਵੱਢਿਆ ਸਾਰਾ, ਭੱਜੀ ਫਿਰਦੀ ਆ ਉਹ ਮਸ਼ੀਨ। ਉਹ ਵੀ ਵੀਰੇ ਹੁਣ 800 ਕਿਲੋਮੀਟਰ ਚਲਾ ਕੇ ਗੱਡੀ, ਸਵੇਰ ਦਾ ਬੈਠਾ ਮੈਂ 4:30 ਵਜੇ ਦਾ, ਜਾਣੀ ਕਿ 5 ਕੁ ਵਜੇ ਦੇ ਨੇੜੇ ਤੁਰੇ ਸੀ ਗੱਡੀ 'ਚ। ਤੇ ਪਿੱਤਰ ਪਾਣੀ ਵਾਲੀ ਬੋਤਲ ਕੱਢ ਵਿੱਚੋਂ। ਤੇ ਹੁਣ ਆਪਾਂ ਬੈਠੇ ਹਾਂ, ਹਜੇ ਵੀ ਕੋਈ ਥਕਾਵਟ ਨਹੀਂ। ਮੈਂ ਕਿਹਾ ਫਿਰ ਸ਼ਹਿਰ ਦੇ ਵਿੱਚ ਹੁਣ 120 ਕਿਲੋਮੀਟਰ ਰੋਡ ਸਿੱਧਾ ਹੀ ਆ, ਪਿੱਤਰ ਨਾ ਫਿਰ ਪਜਲ ਹੋ ਜਾਂਦਾ ਦੂਜੇ ਪਾਸੇ। ਮੈਂ ਕਿਹਾ ਹੁਣ ਤੂੰ ਚਲਾ ਲਾ ਸਿੱਧੇ ਰੋਡ ਤੇ, ਮੁੜ ਕੇ ਫੇਰ ਆਪਾਂ ਫੜ ਲਾਂਗੇ, ਠੀਕ ਨੀ? ਰੋਡ ਤਾਂ ਬਹੁਤ ਸੋਹਣਾ। ਅੱਛਾ, ਇੱਕ ਗੱਲ ਹੋਰ ਆ ਬਾਈ, ਮੇਰੀਆਂ ਫੇਵਰਟ ਗੱਡੀਆਂ ਇੰਨੀਆਂ ਨੇ ਜਾਂਦੀਆਂ ਨੇ ਨਾ ਰੋਡ ਤੇ, ਜਿਵੇਂ ਆਹ ਕੇਰਲਾ ਵਾਲੀਆਂ ਨਹੀਂ ਹੁੰਦੀਆਂ, ਛੱਤ ਜਿਹੀ ਵਾਲੀਆਂ, ਅੱਧੀ ਬਾਡੀ ਵਾਲੀਆਂ, ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ। ਚਲੋ ਕਿਤੇ ਵਾਢੀ ਚੱਲਦੀ ਆ, ਕਿਤੇ ਗੰਨੇ ਦੀ, ਕਮਾਦ ਦੀ ਵਾਢੀ ਚੱਲਦੀ ਆ। ਕਮਾਦ ਕੰਬਾਈਨਾਂ ਵਾਲਾ ਬਹੁਤ ਚੱਲਦਾ ਬਾਈ, ਟਰੈਕਟਰਾਂ ਵਾਲਾ ਵੀ ਬਹੁਤ ਆ। ਤੇ ਆ ਮੈਸੀ ਤਾਂ ਬਾਈ ਇੱਥੇ ਟਰੈਕਟਰ ਮੈਸੀ ਮੈਸੀ ਦੀਂਹਦੇ ਆ ਟਰੈਕਟਰ ਟਰੱਕਾਂ ਦੇ ਬਸ, 241 ਤੇ 1035 ਬਸ। ਬਾਈ ਟਰੈਕਟਰ ਕੁਛ ਸ਼ਿੰਗਾਰੇ ਹੋਏ ਆ ਲੋਕਾਂ ਦੇ ਇੱਥੇ ਬਾਈ, ਪੁਰਾਣੇ ਪੁਰਾਣੇ ਟਰੈਕਟਰ ਵੀ ਨਾ ਐਨ ਪੂਰੇ ਸੰਭਾਲ ਕੇ ਰੱਖਿਆ, ਪਰ ਸ਼ਿੰਗਾਰੇ ਬਾਹਲੇ ਹੋਏ ਆ। ਫੁੱਲ ਮਾਲਾ ਛਤਰੀਆਂ। ਆਹ ਦੇ ਜਾਂਦੀ ਡਬਲ ਹਿੱਸੇ ਵਾਲੀ। ਉਹ ਕਮਾਦ ਦੀ ਵਾਢੀ ਚੱਲਦੀ ਆ, ਉਹ 36 ਦੀ ਪਲਾਉ ਫੇਰਨ ਲੱਗਿਆ ਹੋਇਆ ਦੋਵਾਂ ਵਾਲੇ। ਜਮਾਂ ਹੀ ਕਾਲੇ ਰੰਗ ਦੀ ਮਿੱਟੀ ਆ, ਦੇਖ ਲੈ। ਆਹ ਇਲਾਕਾ ਇਹੋ ਜਿਹਾ ਆ ਗਿਆ ਬਈ, ਇਹ 'ਚ ਚੌਲ ਲੱਗੇ ਹੋਏ ਆ। ਦੇਖੋ ਪਹਾੜ, ਪੱਥਰ ਦੇਖੋ ਕਿੱਡੇ ਕਿੱਡੇ ਆ ਪਹਾੜਾਂ ਦੇ ਉੱਤੇ ਕਿਵੇਂ ਖੜੇ ਆ, ਦੇਖ ਲਓ, ਮਾੜੇ ਮਾੜੇ ਸਹਾਰੇ 'ਚ ਖੜੇ ਲੈ, ਦੇਖ ਲਓ, ਬਾਹਲੇ ਜ਼ਿਆਦੇ ਵੱਡੇ ਵੱਡੇ ਪੱਥਰ ਆ ਵੀ। ਇਹ ਉਹ ਲਾਲ ਜਿਹੀਆਂ ਸਲੇਟਾਂ ਜਿਹੀਆਂ ਨਹੀਂ ਹੁੰਦੀਆਂ, ਉਹੋ ਜਿਹੇ ਪੱਥਰ ਆ। ਇਹੋ ਜਿਹੇ ਪੱਥਰਾਂ ਦੀ ਪਹਾੜ ਆ ਸਾਰੇ। ਏਰੀਏ 'ਚ ਚੌਲ ਲੱਗੇ ਹੋਏ ਆ ਯਾਰ, ਦੇਖ ਲੈ। ਆ ਪਿੱਛੇ ਲੰਘਿਆ ਜਾਨੂੰ ਮੈਂ ਕੈਮਰਾ ਬਾਅਦ ਚੋਂ ਕੱਢਿਆ, ਜੇ ਅੱਗੇ ਆਇਆ ਦਿਖਾਊਂਗਾ। ਉਹ ਦੇਖ ਲਓ, ਪਹਾੜ ਸਾਰੇ ਉਹੀ ਆ ਪੱਥਰਾਂ ਦੇ, ਬਾਹਲੇ ਵੱਡੇ ਵੱਡੇ ਪੱਥਰ ਆ ਵੀ ਬਹੁਤ ਜ਼ਿਆਦੇ। ਦੇਖ ਲਓ, ਤੁਹਾਨੂੰ ਦੀਂਹਦੇ ਹੀ ਹੋਣੇ ਆ ਐਡੇ ਐਡੇ ਪੱਥਰ। ਆਹ ਦੇ ਵੀਰੇ, ਇੱਥੇ ਚੌਲ ਵੱਢੇ ਹੋਏ ਆ ਤੇ ਮਗਰ ਲੱਗੇ ਵੀ ਹੋਏ ਆ ਚੌਲ। ਹਾਂ। ਉਹਦੇ ਪਾਣੀ ਛੱਡਿਆ, ਕੱਦੂ ਕਰਿਆ ਦੇਖੋ। ਉਹ ਪਨੀਰੀ ਬੀਜੀ ਹੋਈ ਬਾਈ, ਦੇਖੋ ਚੌਲਾਂ ਦੀ ਪਨੀਰੀ ਤਿਆਰ ਹੋਈ ਜਾਂਦੀ ਹੈ ਖੇਤਾਂ ਦੇ ਵਿਚਾਲੇ ਜਿਹੀ ਪਨੀਰੀ ਦੇਖ ਲਓ। ਮਤਲਬ ਚੌਲ ਵੱਢਣੇ ਆ ਤੇ ਚੌਲ ਫੇਰ ਬੀਜਦੇ ਨੇ। ਮੈਨੂੰ ਲੱਗਦਾ ਇੱਥੇ ਜਾਂ ਮੀਂਹ ਜ਼ਿਆਦਾ ਪੈਂਦਾ ਜਾਂ ਸਲਾਬੀ ਏਰੀਆ ਕੀ ਹੈ ਪਤਾ ਨਹੀਂ। ਪਾਣੀ ਵੀ ਉਵੇਂ ਖੜਾ ਯਾਰ, ਗਾਰੇ ਤਾਂ ਪਏ ਲੈ ਖੇਤ, ਮੀਂਹ ਜ਼ਿਆਦਾ ਪੈਂਦਾ ਬਈ ਇੱਥੇ। ਹਾਂ ਦੇ ਸਾਰੇ ਖੱਤੇ ਤਾਂ ਭਰੇ ਪਏ।
In 600 meters, keep left to stay on National
ਆ ਗਏ ਨਾਰੀਅਲਾਂ ਦੇ ਦਰਖਤ, ਕਿੰਨੇ ਸੋਹਣੇ ਲੱਗਦੇ ਨਾ ਦਰਖਤ ਜਿਹੇ ਲੱਗੇ ਆ, ਬੜੇ ਸੋਹਣੇ ਲੱਗਦੇ ਆ ਦਰਖਤ ਬਈ। ਆਹ ਦੇ ਪਾਣੀ ਭਰੇ ਖੜੇ ਆ। ਹਾਂ, ਆਹ ਦੇ ਕਿੰਨੀ ਪਨੀਰੀ ਬੀਜੀ ਹੋਈ ਥੱਲੇ ਬੰਦੇ। ਆਹ ਵਧੀਆ ਨਾ, ਚੌਲ ਹੀ ਚੌਲ, ਚੌਲ ਹੀ ਚੌਲ ਲਾਈ ਜਾਣੇ ਆ, ਹੋਰ ਕੁਛ ਨਹੀਂ।
Keep left to stay on National
ਆਹ ਫੋਨਾਂ 'ਚ ਦੇਖਦੇ ਹੁੰਦੇ ਸੀ ਖੇਤ। ਉਹ ਦੇਖ ਲਓ, ਇੱਕ ਗੱਲ ਹੈਗੀ ਆ ਵੀ ਇਹ ਕਿੱਡੀ ਵੱਡੀ ਸਟੇਟ ਆ ਹਨਾ, ਤੇ ਵੀ ਕਿੱਡੇ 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 ਏਰੀਏ ਦੇ ਵਿੱਚ ਚੌਲ ਲੱਗਦਾ ਹਨਾ, ਤੇ ਇਹਨਾਂ ਨੂੰ ਸਾਂਭਣ ਨੂੰ ਦੇਖ ਲਓ ਕੋਈ ਪ੍ਰੋਬਲਮ ਨਹੀਂ ਹੁੰਦੀ ਹੋਣੀ, ਚਾਹੇ ਪ੍ਰਾਈਵੇਟ ਹੀ ਵੇਚਦੇ ਹੋਣਗੇ, ਜਿੱਦਾਂ ਮਰਜ਼ੀ ਆ। ਦੇ ਪਨੀਰੀ ਵੀ, ਤੇ ਇਹਨਾਂ ਨੂੰ ਸਾਂਭਣ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਹੋਣੀ ਦੇਖ ਲਓ ਹਨਾ। ਤੇ ਆਪਣੇ ਸੀਜ਼ਨ 'ਚ ਇੱਕ ਵਾਰ ਲੱਗਦਾ ਤੇ ਆਪਣੇ ਕਿੱਡੀ ਵੱਡੀਆਂ ਪ੍ਰੋਬਲਮਾਂ ਕਰਦੇ ਆ। ਇੱਥੇ ਦੇਖ ਲਓ ਦੋ ਵਾਰ ਕਿੰਨੀ ਵਾਰ ਲੱਗ ਜਾਣਾ ਝੋਨਾ, ਸਾਰੀ ਸੀਜ਼ਨ 'ਚ ਝੋਨਾ ਹੀ ਹੁੰਦਾ ਬਸ, ਦੋ ਫਸਲਾਂ ਝੋਨੇ ਦੀਆਂ ਹੀ ਲੈਂਦੇ ਆ, ਹੋਰ ਕੁਝ ਹੋਣਾ ਹੀ ਨਹੀਂ ਫਸਲ। ਦੇਖੋ ਕਿੰਨੇ ਵਧੀਆ ਮੂਹਰੇ ਦ੍ਰਿਸ਼ ਆ। ਆ ਪਾਣੀ ਵਾਲਾ ਆ ਗਿਆ, ਨਦੀ ਆ ਜਾਂ ਕੀ ਕਹਿਣਗੇ ਇਹਨੂੰ। ਤੇ ਪੱਥਰ ਦੇਖੋ ਯਾਰ, ਪੱਥਰ ਬੜੇ ਵੱਡੇ ਵੱਡੇ ਆ, ਕਿੱਥੋਂ ਆਏ ਹੋਣਗੇ ਦੇ ਐਡੇ ਐਡੇ ਪੱਥਰ ਆ। ਉਹਦੇ ਪੱਥਰ ਦੇਖ ਲਓ ਕਿੱਡੇ ਕਿੱਡੇ ਪੱਥਰਾਂ ਦੇ ਉੱਤੇ ਨਾ ਤੁਸੀਂ ਜਦੋਂ ਪਾਣੀ ਵਗਦਾ ਹੋਊ ਤਾਂ ਕਿੱਡੀ ਆਵਾਜ਼ ਕਰਦੇ ਹੋਣਗੇ। ਇਹ ਹੋਰ ਵੀ ਸੋਹਣਾ ਹੋ ਗਿਆ, ਗ੍ਰੀਨਰੀ ਹੋਰ ਵੱਧ ਗਈ। ਨਾਰੀਅਲ ਦੇ ਦਰਖਤ ਦੇਖੋ ਕਿੱਡੇ ਜ਼ਿਆਦੇ ਆ ਨਾਰੀਅਲ ਦੇ ਦਰਖਤ। ਆਹ ਦੇਖ ਲਓ ਸਾਹਮਣੇ ਪਹਾੜ। ਲਓ ਵੀ ਬਾਈ, ਹੁਣ ਹੋ ਗਿਆ ਪਾਣੀ ਪਾਣੀ ਆ, ਪਾਣੀ ਪਾਣੀ ਜਿੱਥੇ ਤੱਕ ਮਰਜ਼ੀ ਦੇਖ। ਉਹ ਦੇਖ।
ਦੇ ਵੀਰੇ ਚੌਲ ਲੱਗਿਆ, ਦੇਖੋ ਕਿੰਨਾ ਸੋਹਣਾ ਲੱਗਿਆ ਚੌਲ। ਦੇਖ ਲਓ ਕਿਆਰੇ ਕਿੱਡੇ ਕਿੱਡੇ ਆ। ਦੇਖ ਲਓ, ਇਹ ਦੇਖ ਲਓ ਜਿਵੇਂ ਜਿਵੇਂ ਤੁਰੀ ਜਾਂਦੇ ਆ ਸੜਕ ਦੇ ਨਾਲ ਨਾਲ ਕਿੰਨੀਆਂ ਫਸਲਾਂ ਚੇਂਜ ਹੋ ਗਈਆਂ। ਦੇਖ ਲਓ ਇੱਧਰ ਤਾਂ ਬੂਝਾ ਮਾਰਿਆ ਪਿਆ, ਲੈ ਪਾਣੀ ਭਰੇ ਖੜੇ ਆ ਸਾਰਿਆਂ ਦੇ, ਕਿਸੇ ਦੇ ਸੋਕਾ ਨਹੀਂ ਲੱਗਿਆ, ਨਾ ਤੇੜ ਫਟੀ ਆ ਕਿਸੇ ਦੇ। ਦੇਖ ਲਾ ਲੈ। ਇੱਕ ਗੱਲ ਵੀਰੇ ਮੈਂ ਨੋਟ ਕਰੀ ਆ, ਜਿੰਨੀ ਕੁ ਵੀ ਰੋਡ ਟ੍ਰਿਪ ਹੋਈ ਆ ਸਾਡੀ, ਜਿੱਧਰ ਜਿੱਧਰ ਵੀ ਫਿਰੇ ਆਏ ਹਨਾ, ਜਿਵੇਂ ਗੁਜਰਾਤ ਹੋ ਗਿਆ, ਗੁਜਰਾਤ ਗਏ, ਇੰਦੌਰ ਗਏ, ਇੰਦੌਰ ਤੋਂ ਹੁਣ ਬੰਗਲੌਰ ਆਏ, ਜਿੰਨਾ ਵੀ ਰੋਡ ਟ੍ਰਿਪ ਕਰਿਆ ਹਨਾ, ਉਹਦੇ ਵਿੱਚ ਮੈਂ ਇੱਕ ਗੱਲ ਨੋਟ ਕਰੀ ਆ ਕਿ ਆਪਣੇ ਪੰਜਾਬੀ ਲੋਕਾਂ ਨੇ ਜਾਂ ਪੰਜਾਬ ਦਿਆਂ ਨੇ ਜਾਂ ਉੱਧਰ ਹਨਾ, ਜਿਵੇਂ ਆਪਣੇ ਪੰਜਾਬ ਹੋ ਗਿਆ, ਦਿੱਲੀ ਨੇੜੇ ਨੇੜੇ ਹਨਾ, ਉੱਧਰ ਦੇ ਲੋਕਾਂ ਨੇ ਵੀਰੇ ਵੈਸਟਰਨ ਕਲਚਰ ਨੂੰ ਜ਼ਿਆਦਾ ਅਪਣਾਇਆ ਵਾ। ਵੀ ਤੁਸੀਂ ਦੇਖ ਲਓ ਵੀ ਇੱਥੇ ਮੈਂ ਕਿੰਨਾ ਯਾਨੀ ਕਿ ਸਫ਼ਰ ਕਰ ਲਿਆ ਹਨਾ ਵੀਰੇ, ਕਿਤੇ ਵੀ ਰੋਡ ਦੇ ਉੱਤੇ ਮੈਕਡੋਨਲਡ ਨਹੀਂ ਹੈਗਾ ਕਿਸੇ ਵੀ ਰੋਡ ਤੇ। ਮੇਨ ਹਾਈਵੇ ਵੀ ਆ, ਉਹਨਾਂ ਤੇ ਵੀ ਕਿਸੇ ਤੇ ਰੋਡ ਤੇ ਮੈਕਡੋਨਲਡ ਹੈ ਹੀ ਨਹੀਂ ਕਿਸੇ ਤੇ ਵੀ, ਨਾ ਮੈਕਡੋਨਲਡ, KFC, ਕੋਈ ਵੀ ਬ੍ਰਾਂਡ ਦਾ ਸਟੋਰ ਨਹੀਂ ਹੈਗੇ ਕਿਤੇ ਵੀ, ਨਾ ਕੋਈ ਕੱਪੜਿਆਂ ਦੇ, ਨਾ ਕੁਛ ਹੋਰ ਹਨਾ। ਕਿਸੇ ਵੀ ਸ਼ਹਿਰਾਂ ਦੇ ਨੇੜੇ, ਜਿਹੜਾ ਸ਼ਹਿਰਾਂ ਦੇ ਕੋਲ ਦੀ ਵੀ ਲੰਘਦਾ ਨਾ ਰੋਡ, ਸਾਨੂੰ ਕਿਤੇ ਯਾਨੀ ਕਿ ਇਹੋ ਜਿਹੀ ਖਾਣ ਪੀਣ ਵਾਲੀ ਜਗ੍ਹਾ ਕਿਤੇ ਵੀ ਨਹੀਂ ਲੱਭੀ ਵੀਰੇ, ਕਿਤੇ ਵੀ ਕੋਈ। ਜਿਹੜੇ ਇੱਥੇ ਢਾਬੇ ਆ, ਯਾਨੀ ਕਿ ਜਿਵੇਂ ਉਧਰ ਇੰਦੌਰ ਤੱਕ ਤਾਂ ਉੱਥੇ ਥੋੜ੍ਹਾ ਜਿਹਾ ਮਿਲ ਜਾਂਦਾ ਵੀ ਜਿਵੇਂ ਪਰੌਂਠਾ ਪਰੂੰਠਾ ਲੈਣਾ, ਤੇ ਜਿਹੜੇ ਇੱਧਰ ਆ ਜਿਵੇਂ ਬੰਗਲੌਰ ਨੂੰ ਆਏ ਆ ਢਾਬੇ, ਜਿਹੜੇ ਬਈ ਇੱਧਰ ਆ ਢਾਬੇ, ਉਹਨਾਂ ਦਾ ਬਈ ਜਿਹੜਾ ਆਪਦਾ ਟ੍ਰੈਡੀਸ਼ਨਲ ਫੂਡ ਆ ਬਸ ਉਹੀ ਆ, ਜਿਵੇਂ ਵੜਾ ਪਾਓ, ਇਡਲੀ ਸਾਂਬਰ ਹੋਇਆ, ਪੋਹਾ ਹੋ ਗਿਆ ਹਨਾ, ਪੂਰੀ ਛੋਲੇ ਹੋ ਗਏ ਬਸ। ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬਸ ਉਹਨਾਂ ਦੀਆਂ ਚੀਜ਼ਾਂ ਨੇ, ਇਸ ਤੋਂ ਬਿਨਾਂ ਢਾਬੇ ਤੇ ਜਾਂ ਕਿਤੇ ਵੀ ਹੋਰ ਕੁਛ ਨਹੀਂ ਮਿਲਦਾ, ਚਾਹ ਵਾ ਬਸ, ਹੋਰ ਕੋਈ ਵੀ ਚੀਜ਼ ਨਹੀਂ ਮਿਲਣੀ ਵੀਰੇ, ਕੋਈ ਵੀ ਚੀਜ਼। ਤੁਸੀਂ ਦੇਖ ਲਓ ਕਿ ਇਹਨਾਂ ਨੇ ਇੱਧਰ ਵੀ ਇਹ ਏਰੀਏ ਨੇ ਬਿਲਕੁਲ ਨਹੀਂ ਅਪਣਾਇਆ ਬਈ ਉਹੋ ਜਿਹੀਆਂ ਚੀਜ਼ਾਂ ਕਿ ਹਾਂ ਲਟਰਮ ਪਟਰਮ ਖਾਣ ਵਾਲਾ ਹੋ ਗਿਆ ਹੋਵੇ ਹਨਾ। ਇਹ ਨੰਬਰ 1। ਨੰਬਰ 2 ਮੈਂ ਕੀ ਨੋਟ ਕੀਤੀ ਵੀਰੇ, ਜਿਹੜਾ ਸੁੱਖਾ ਹੁੰਦਾ ਉਹ ਸਿਰਫ ਆਪਣੇ ਪੰਜਾਬ 'ਚ ਆ, ਦੇਖ ਲਓ, ਸਿਰਫ ਪੰਜਾਬ 'ਚ ਆ ਹਨਾ, ਤੇ ਹੋਰ ਕਿਤੇ ਨਹੀਂ ਹੈਗਾ। ਅਸੀਂ ਕਿੰਨਾ ਵਾਹ ਲਿਆ ਵੀ ਕਿਤੇ ਵੀ ਇੱਕ ਵੀ ਬੂਟਾ ਨਹੀਂ ਹੈਗਾ ਸੁੱਖੇ ਦਾ, ਕਿਸੇ ਵੀ ਸਾਈਡ ਬਿਲਕੁਲ ਹੀ ਨਹੀਂ ਹੈਗਾ ਕਿਤੇ ਵੀ ਸੁੱਖਾ। ਤੇ ਇਕੱਲਾ ਇਹ ਪੰਜਾਬ 'ਚ ਹੀ ਆ ਸਾਰਾ, ਜਿਵੇਂ ਪੰਜਾਬ 'ਚ ਹੀ ਕਿਸੇ ਨੇ ਛਿੱਟਾ ਦਿੱਤਾ ਹੁੰਦਾ।
ਤੇ ਵੀ ਕਿਤੇ ਨਹੀਂ ਹੈਗਾ ਹੋਰ, ਹਨਾ। ਤੇ ਨੰਬਰ 3 ਤੇ ਦਲਜੀਤ ਨੇ ਉਦਣ ਕਿਹਾ ਸੀਗਾ ਨਾ ਵੀ ਜਿਹੜੀ ਗੁਜਰਾਤ ਸਟੇਟ ਆ ਵੀ ਉਹ ਡਰਾਈ ਸਟੇਟ ਆ, ਬਈ ਉੱਥੇ ਨਹੀਂ ਹੁੰਦਾ ਆਪਣੇ। ਉਹ ਪਤਾ ਕਿਵੇਂ ਆ, ਗੁਜਰਾਤ ਕੋਈ ਡਰਾਈ ਸਟੇਟ ਨਹੀਂ ਹੈਗੀ, ਦਾਰੂ ਦੂਰੂ ਉੱਥੇ ਪੂਰੀ ਮਿਲਦੀ। ਉੱਥੇ ਦੇ ਬੰਦੇ ਦੱਸਦੇ ਸੀਗੇ, ਉਹ ਕਹਿੰਦੇ ਵੀ ਸਰਦਾਰ ਜੀ ਉਹ ਗੱਲ ਆ ਵੀ ਜਿਵੇਂ ਵੀ ਰੱਬ ਆਪਾਂ ਨੂੰ ਦਿਖਦਾ ਨਹੀਂ ਹੈਗਾ, ਹੈਗਾ ਸਾਰੀ ਜਗ੍ਹਾ ਵਾ, ਵੀ ਉਵੇਂ ਹੀ ਕੰਮ ਇਹ ਆ ਵੀ ਗੁਜਰਾਤ ਦੇ ਵਿੱਚ ਵੀ ਦਾਰੂ ਦਾ ਠੇਕਾ ਦਿਖਦਾ ਨਹੀਂ, ਵੀ ਉਹ ਹੈਗੀ ਸਾਰੀ ਜਗ੍ਹਾ। ਤੇ ਮੈਨੂੰ ਬੰਦੇ ਨੇ ਦੱਸਿਆ ਸੀਗਾ, ਮੈਨੂੰ ਕਹਿੰਦਾ ਬੀਅਰ the can ਵੀ 600-600 ਰੁਪਈਏ ਦਾ ਮਿਲਦਾ, ਵੀ ਇੰਨੀ ਮਹਿੰਗਾਈ ਕਰੀ ਹੋਈ ਆ ਵੀ ਇੱਕ ਸਿਰਫ ਡਰਾਈ ਸਟੇਟ ਕਰਨ ਦੇ ਚੱਕਰ ਦੇ ਵਿੱਚ। ਵੀ ਮਿਲਦੀ ਸਾਰਿਆਂ ਨੂੰ ਆ, ਜਿਹੜੇ ਪੀਂਦੇ ਆ ਉਹ ਦਾਰੂ ਪੀਂਦੇ ਹੀ ਪੀਂਦੇ ਆ, ਕੋਈ ਡਰਾਈ ਸਟੇਟ ਨਹੀਂ ਹੈਗੀ। ਤੇ ਹਾਂ, ਪਰ ਇੱਕ ਗੁਜਰਾਤ ਦੇ ਵਿੱਚ ਬਾਹਲੀ ਵਧੀਆ ਗੱਲ ਸੀਗੀ ਕਿ ਤੁਸੀਂ ਕਿਸੇ ਵੀ ਹੋਟਲ ਦੇ ਵਿੱਚ ਚੱਲ ਜਾਓ ਜਾਂ ਢਾਬੇ ਤੇ ਜਾਂ ਹੋਟਲ ਦੇ ਜਾਂ ਕੋਈ ਵੀ, ਤੁਹਾਨੂੰ ਚਿਕਨ ਵਾਲੀ ਜਾਂ ਕੋਈ ਵੀ ਸ਼ਾਪ ਨਹੀਂ ਮਿਲੂਗੀ, ਨਾ ਤੁਹਾਡੇ ਮੈਨਿਊ ਦੇ ਵਿੱਚ ਕੋਈ ਨਾਨ ਵੈਜ ਆਈਟਮ ਆ। ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਉੱਥੇ, ਹਨਾ। ਇਹ ਚਲੋ ਡਰਾਈ ਸਟੇਟ ਹੋਵੇ ਨਾ ਹੋਵੇ, ਹਨਾ, ਇਹੋ ਜਿਹੀਆਂ ਚੀਜ਼ਾਂ ਤੇ ਥੋੜ੍ਹਾ ਜਿਹਾ ਉਹ ਹੋਣਾ ਚਾਹੀਦਾ ਵੀ ਜਿਹੜੀ ਚੀਜ਼ ਹੋਣੀ ਚਾਹੀਦੀ ਆ ਕਿ ਜਿਵੇਂ ਅੰਮ੍ਰਿਤਸਰ ਸਾਹਿਬ ਦਾ ਲਾ ਲਓ, ਹਨਾ, ਕਿ ਜਿੰਨੀ ਉਹ ਆਪਣੀ ਉਹ ਪਵਿੱਤਰ ਧਰਤੀ ਆ, ਮੈਂ ਕਹਿੰਦਾ ਸਭ ਤੋਂ ਜ਼ਿਆਦਾ ਤੁਸੀਂ ਫੇਸਬੁੱਕ ਖੋਲ੍ਹ ਲਓ, ਫੇਸਬੁੱਕ 'ਤੇ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਸਭ ਤੋਂ ਮੀਟ ਦੀਆਂ ਐਡਾਂ ਉੱਥੇ ਦੀਆਂ ਹੀ ਹੁੰਦੀਆਂ ਨੇ, ਵੀ ਉੱਥੇ ਦੀ ਮਸ਼ਹੂਰੀ ਹੁੰਦੀ ਆ ਵੀ ਇੱਥੇ ਆਹ ਵਧੀਆ ਬਣਦਾ, ਇੱਥੇ ਆਹ ਵਧੀਆ ਬਣਦਾ, ਉਹ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਆ। ਤੇ ਹਨਾ ਕਿ ਇਸ ਚੀਜ਼ 'ਤੇ ਰੋਕ ਲੱਗਣੀ ਚਾਹੀਦੀ ਉੱਥੇ। ਲੀਕਰ ਵਾਲਾ ਉਹ ਤਾਂ ਪਤਾ ਵੀ ਜੇ ਲੱਗ ਵੀ ਗਈ ਉਹ ਤਾਂ ਮਿਲਣ ਲੱਗ ਜਾਂਦੀ ਆ, ਹਨਾ, ਉਹ ਤਾਂ ਚੋਰੀ ਮਿਲਣ ਲੱਗ ਜਾਂਦੀ, ਉਹ ਤਾਂ ਚਲੋ ਉਹ ਹੋਣਾ ਵੀ ਡਰਾਈ ਸਟੇਟ ਤਾਂ ਕਿਤੇ ਹੁੰਦੀ ਨਹੀਂ ਹੈਗੀ। ਤੇ ਇਹ 'ਚ ਦਲਜੀਤ ਗਲਤ ਸੀਗਾ ਕਿ ਉਹਨੇ ਗਰਾਊਂਡ ਲੈਵਲ 'ਤੇ ਨਹੀਂ ਦੇਖਿਆ, ਉਹੀ ਬੋਲਤਾ ਵੀ ਹਾਂ ਡਰਾਈ ਸਟੇਟ ਆ, ਤੇ ਪਰ ਸਭ ਕੁਝ ਮਿਲਦਾ ਉੱਥੇ, ਸਾਰੇ ਕੁਛ ਜਿਹੜੇ ਬੰਦੇ ਪੀਂਦੇ ਆ ਉਹਨਾਂ ਨੂੰ ਪੂਰੀ ਹੈਗੀ ਆ, ਸਾਰਾ ਕੁਝ ਮਿਲਦਾ ਉੱਥੇ, ਕੋਈ ਉਹ ਡਰਾਈ ਸਟੇਟ ਨਹੀਂ ਹੈਗੀ, ਸਭ ਕੁਝ ਹੈਗਾ ਉੱਥੇ। ਤੇ ਇੱਦਾਂ ਐਵੇਂ ਆਪਦੇ ਕੋਲੋਂ ਜਾਣੀ ਕਿ ਉਹ ਇੱਕ ਉਹ ਤਾਂ ਮੋਦੀ ਨੇ ਆਪਦੀ ਵਾਹ ਵਾਹ ਖਟਾਉਣ ਦੇ ਮਾਰੇ ਨੇ ਉਹ ਚੀਜ਼ ਕਰੀ ਹੋਈ ਆ, ਤੇ ਸਭ ਕੁਝ ਹੈਗਾ ਉੱਥੇ, ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਵੀ ਜਿਹੜੀ ਨਾ ਮਿਲਦੀ ਹੋਵੇ, ਸਭ ਕੁਝ ਮਿਲਦਾ। ਪਰ ਆਹ ਜਿਹੜਾ ਆਪਣਾ ਵੈਸਟਰਨ ਕਲਚਰ ਨੂੰ ਆਪਾਂ ਨੇ ਜਾਂ ਲੋਕਾਂ ਨੇ ਅਪਣਾਇਆ ਨਾ, ਇਹ ਇੰਨਾ ਬਾਈ ਕਿਤੇ ਨਹੀਂ ਹੈਗਾ, ਕਿਤੇ ਵੀ। ਤੇ ਤੁਸੀਂ ਦੇਖ ਲਓ, ਅੱਛਾ ਮੈਂ ਇਹ ਵੀ ਗੱਲ ਦੇਖੀ, ਆਪਣੇ ਜੇ ਕੁੜਤਾ ਪਜਾਮਾ ਆਪਣੇ ਸਮਝ ਲਓ ਵੀ ਆਪਣੇ ਪੰਜਾਬੀਆਂ ਦਾ ਕੁੜਤਾ ਪਜਾਮਾ ਹੈਗਾ ਵਾ ਸਭ ਤੋਂ ਉਹ, ਹਨਾ, ਤੇ ਬਾਈ ਇਹਨਾਂ ਦੇ ਉਹ ਧੋਤੀ ਤੇ ਉਹ ਪਾਉਂਦੇ ਆ ਕੁੜਤਾ ਜਿਹਾ ਹਨਾ, ਜਿਹੜੀ ਇਹਨਾਂ ਦੀ ਧੋਤੀ ਵੀ ਦੂਜੇ ਟਾਈਪ ਵਾਲੀ ਆ ਨਾ ਬਾਈ, ਉਹ ਬੰਨ੍ਹ ਕੇ ਹੀ ਜ਼ਿਆਦਾਤਰ ਜਿਹੜੇ ਸਿਆਣੇ ਬੰਦੇ ਆ ਉਹ ਫਿਰਦੇ ਆ। ਉਹ ਉਸ ਤੋਂ ਬਿਨਾਂ ਨਹੀਂ, ਜਿਵੇਂ ਆਪਣੇ ਸਿਆਣੇ ਬਜ਼ੁਰਗ ਕੁੜਤੇ ਪਜਾਮੇ ਪਾ ਕੇ ਹੁੰਦੇ ਆ, ਤੇ ਇਹਨਾਂ ਦੇ ਉਹੀ ਆ ਬਾਈ, ਠੀਕ ਨੀ? ਜਮਾਂ ਹੀ ਸਾਦਗੀ, ਸਾਦਾ ਜੀਵਨ ਬਾਈ। ਅਮੀਰ ਤੋਂ ਅਮੀਰ ਬੰਦਾ ਵੀ ਤੇ ਅਮੀਰ ਤੋਂ ਅਮੀਰ ਬੰਦਾ ਵੀ ਸਾਦਗੀ ਦੇ ਵਿੱਚ ਆ। ਕੋਈ ਟੌਰ ਨਹੀਂ, ਕੋਈ ਗੋਲਡ ਨਹੀਂ ਪਾਇਆ, ਕੁਛ ਨਹੀਂ, ਸਿੰਪਲ ਸਿਟੀ ਦੇ ਵਿੱਚ ਸਾਰੇ ਰਹਿੰਦੇ ਆ ਇੱਧਰ। ਤੇ ਇਹ ਚੀਜ਼ਾਂ ਦੇਖ ਕੇ ਜਾਣੀ ਕਿ ਬੜੀ ਵਧੀਆ ਲੱਗਦੀ ਆ ਕਿਤੇ। ਪਰ ਜਿਹੜਾ ਆਪਣੇ ਵੀ ਇਹ ਤਾਂ ਉਹੀ ਗੱਲ ਹੋ ਗਈ ਨਾ ਕਿ ਆਪਣੇ ਪੰਜਾਬ ਨੂੰ ਤਾਂ ਛੇਤੀ ਖਤਮ ਕਰਨ ਦਾ ਤਰੀਕਾ ਹੀ ਆ ਕਿ ਜਿਹੜਾ ਇੱਕ ਖਾਣਾ ਪੀਣਾ ਗਲਤ ਆਇਆ ਹੋਇਆ। ਹੁਣ ਤੁਸੀਂ ਯਕੀਨ ਮੰਨਿਓ, ਕਿੰਨੇ ਦਿਨਾਂ ਦੇ ਘਰੋਂ ਨਿਕਲੇ ਹੋਏ ਆ ਹਨਾ, ਕੋਈ ਵੀ ਤਲੀ ਹੋਈ ਚੀਜ਼ ਨਹੀਂ ਖਾਧੀ ਹਜੇ ਤੱਕ, ਬਿਲਕੁਲ ਵੀ, ਬਿਲਕੁਲ ਘਰ ਦਾ ਜਿਵੇਂ ਸਵੇਰੇ ਖਾ ਲੈ ਵੀ ਬਸ ਸਵੇਰੇ, ਜਿਵੇਂ ਰਾਤ ਨੂੰ ਹੋਟਲ 'ਚ ਰੁਕੇ ਆ, ਹੋਟਲ 'ਚ ਮੂੰਗੀ ਮਸਰੀ ਦੀ ਦਾਲ, ਦਾਲ ਤੜਕਾ ਤੇ ਉਹਦੇ ਨਾਲ ਸਿੰਪਲ ਤਵੇ ਵਾਲੀ ਰੋਟੀ ਮੰਗਾ ਲਈ ਦੀ ਆ, ਉਹ ਖਾਈ ਦੀ ਆ। ਤੇ ਸਵੇਰੇ ਜਦੋਂ ਸਵੇਰੇ ਬ੍ਰੇਕਫਾਸਟ ਹੀ ਮਿਲ ਜਾਂਦਾ ਹਨਾ, ਬ੍ਰੇਕਫਾਸਟ ਦੇ ਵਿੱਚ ਸਿੰਪਲ ਪਰੌਂਠਾ ਨੂਣ ਭੁੱਕ ਕੇ ਦਹੀਂ ਦੇ ਨਾਲ ਖਾ ਲਈਦਾ ਦੋ ਬਸ। ਦਿਨੇ ਕੁਛ ਨਹੀਂ ਖਾਣ ਦੀ ਲੋੜ, ਦਿਨੇ ਫਰੂਟ ਫਰਾਟ ਲੈ ਲਏ ਰੋਡ ਤੋਂ ਵੀ। ਅਸੀਂ ਉਹ ਇੱਥੇ ਨਾ ਅਮਰੂਦ ਮਰਾਦ ਬਹੁਤ ਮਿਲਦੇ ਆ। ਆਪਣਾ ਪੰਜਾਬੀਆਂ ਦਾ ਕੰਮ ਤਾਂ ਐਂ ਹੋਇਆ ਕਰਿਆ ਹੋਇਆ ਨਾ ਵੀ ਇਹਨਾਂ ਨੂੰ ਖਿਲਾ ਖਿਲਾ ਕੇ ਹੀ ਆਪਾਂ ਮਾਰਨਾ। ਵੀ ਮੈਂ ਹੁਣ ਜਿਵੇਂ ਪਿੰਡ ਰਹਿੰਦਾ ਸੀ, ਉੱਥੇ ਕਦੇ ਨਾ ਕਦੇ ਹਫ਼ਤੇ ਦੇ ਵਿੱਚ ਇੱਕ ਦੋ ਵਾਰ ਬਾਹਰਲਾ ਖਾਣਾ ਖਾਈ ਹੋ ਜਾਂਦਾ ਸੀ ਹਨਾ। ਤੇ ਤੁਸੀਂ ਦੇਖ ਲਓ ਵੀ ਇੱਥੇ ਹੁਣ ਜਮਾਂ ਹੀ ਸਿੰਪਲ ਰੋਟੀ ਪਾਣੀ ਤੇ ਚੱਲ ਰਹੇ ਆ ਜਮਾਂ ਹੀ, ਤੇ ਕੋਈ ਬਾਹਰਲਾ ਨਹੀਂ। ਚਲੋ ਬਾਹਰਲਾ ਇਹ ਹੁੰਦਾ ਵੀ ਦਾਲ ਹੁੰਦੀ ਆ ਹਨਾ, ਵੀ ਜਿਵੇਂ ਦਾਲ, ਪਨੀਰ ਹਜੇ ਤੱਕ ਆਪਾਂ ਖਾਧਾ ਕੋਈ ਨਹੀਂ, ਇੱਕ ਦਿਨ ਵੀ ਕੋਈ ਪਨੀਰ ਦੀ ਆਈਟਮ ਨਹੀਂ ਆਰਡਰ ਕਰੀ। ਕਿਉਂ ਨਹੀਂ ਕਰੀ? ਕਿਉਂਕਿ ਵੀ ਬਾਹਰ ਆਏ ਹੋਏ ਆ, ਵੀ ਪਨੀਰ ਕਿਹੜਾ ਇੱਥੇ ਵਧੀਆ ਹੀ ਮਿਲਦਾ ਹਨਾ, ਤੇ ਤਾਂ ਕਰਕੇ ਪਨੀਰ ਦੀ ਆਈਟਮ ਕੋਈ ਨਹੀਂ ਖਾਧੀ ਖੁੱਧੀ, ਸਾਰਾ ਕੁਝ ਨਾਰਮਲ ਹੀ ਖਾਂਦੇ ਆ ਬਸ। ਸੇਬ ਭਾਜੀ ਖਾਧੀ ਸੀ ਸਿੰਪਲ, ਤੇ ਰੋਟੀ ਤੰਦੂਰੀ ਵੀ ਨਹੀਂ ਖਾਧੀ, ਤਵੇ ਵਾਲੀ ਰੋਟੀ ਖਾਧੀ ਆ ਜਿੱਦਣ ਦੇ ਆਏ ਆ ਬਾਹਰ, ਵੀ ਤੰਦੂਰੀ ਰੋਟੀ ਵੀ ਨਹੀਂ ਖਾਣੀ ਬਸ। ਅੱਜ ਹੁਣ ਇੱਧਰ ਨਿਕਲੇ ਸੀਗੇ, ਸਵੇਰੇ ਲੰਗਰ ਛਕ ਲਿਆ ਸੀ ਮੈਂ ਤਾਂ ਉੱਥੇ ਅਚਾਰ ਦੇ ਨਾਲ ਦੋ ਰੋਟੀਆਂ, ਤੇ ਫਿਰ ਦੁਪਹਿਰੇ ਜਿੱਥੇ ਰੁਕੇ ਸੀ ਮਾੜਾ ਜਿਹਾ ਰੈਸਟ ਜਿਹੀ ਕਰਨ ਨੂੰ, 2 ਮਿੰਟ ਲੱਤਾਂ ਲੁੱਤਾਂ ਸਿੱਧੀਆਂ ਕਰਨ ਨੂੰ, ਉੱਥੇ ਫਿਰ ਇੱਕ ਢਾਬੇ ਤੇ ਸੀਗਾ, ਉੱਥੇ ਵੜਾ ਪਾਓ ਖਾਧਾ ਮੈਂ, ਬੜਾ ਸਵਾਦ ਸੀਗਾ ਬਈ। ਤੇ ਉਹ ਢਾਬੇ ਤੇ ਸਾਰਾ ਕੁਛ ਜਾਣੀ ਕਿ ਜੋ ਇਹਨਾਂ ਦਾ ਕਰਨਾਟਕਾ ਦਾ ਟ੍ਰੈਡੀਸ਼ਨਲ ਆ, ਉਹੀ ਚੀਜ਼ਾਂ ਮਿਲਦੀਆਂ ਉੱਥੇ ਬਸ।
ਜਾਣੀ ਕਿ ਵਧੀਆ ਵਾ ਕਿ ਆਪਣੇ ਲੋਕਾਂ ਨੇ ਬਾਹਲਾ ਅਪਣਾਇਆ ਵੈਸਟਰਨ ਨੂੰ ਤੇ ਇੱਧਰਲੇ ਲੋਕਾਂ ਨੇ ਬਾਈ ਬਿਲਕੁਲ ਨਹੀਂ ਅਪਣਾਇਆ। ਤੁਹਾਨੂੰ ਯਾਰ ਕਿ ਜਿਵੇਂ ਹੁਣ ਆਪਣੇ ਜਗ੍ਹਾ ਜਗ੍ਹਾ ਦੇਖ ਲਓ ਖੁੱਲ੍ਹ ਰਹੇ ਆ ਵੀ ਆਪਣੇ ਜਗ੍ਹਾ ਜਗ੍ਹਾ ਮਾਰਕੀਟ ਜਿਹੜੀਆਂ ਖੁੱਲ੍ਹ ਰਹੀਆਂ ਨੇ, ਜਿਵੇਂ ਆਪਣੇ ਜਲੰਧਰ ਖੁੱਲ੍ਹਿਆ ਈਸਟਵੁੱਡ, ਹੋਰ ਬਰਨਾਲੇ, ਬਠਿੰਡੇ, ਸਭ ਕਿਤੇ ਆ ਨਾ ਵੀ ਉਹ 'ਚ ਖਾਣ ਪੀਣ ਹੀ ਆ ਸਾਰਾ। ਪਰ ਇੱਥੇ ਬਾਈ ਕਿਤੇ ਹੀ ਨਹੀਂ ਹੈਗਾ, ਕਿਤੇ ਵੀ ਨਹੀਂ ਤੁਹਾਨੂੰ ਮਿਲ ਰਿਹਾ, ਕਿਤੇ ਨੇੜੇ ਤੇੜੇ ਵੀ ਨਹੀਂ ਰੋਡਾਂ ਰੂਡਾਂ 'ਤੇ ਕਿਤੇ। 2000 ਕਿਲੋਮੀਟਰ ਤੋਂ ਉੱਪਰ ਗੱਡੀ ਚੱਲ ਗਈ ਆ ਤੇ ਸਾਨੂੰ ਕਿਤੇ ਵੀ ਕੁਛ ਨਹੀਂ ਮਿਲਿਆ, ਸਾਰਾ ਨੋਰਮਲ। ਮੈਨੂੰ ਲੱਗਦਾ 2400-2500 ਕਿਲੋਮੀਟਰ ਅੱਜ ਦੀ ਹੋ ਜਾਣੀ, ਅੱਜ ਦਾ ਪਾ ਕੇ 2500 ਦੇ ਨੇੜੇ ਹੋ ਜੂ ਅੱਜ ਦੀ ਪਾ ਕੇ, ਜਿੰਨੀ ਘਰ ਤੋਂ ਜਰਨੀ ਲਾਈ ਹੋਈ ਮੇਰੇ ਖਿਆਲ 'ਚ। ਤੇ ਸਾਨੂੰ ਇਹ ਚੀਜ਼ ਕਿਤੇ ਨਹੀਂ ਮਿਲੀ ਆਪਣੇ ਪੰਜਾਬ ਤੋਂ, ਜਦੋਂ ਬਸ ਉੱਥੋਂ ਚੜ੍ਹ ਗਏ ਆ ਜਿਹੜਾ ਡੱਬਵਾਲੀ ਤੋਂ ਬਾਅਦ, ਡੱਬਵਾਲੀ ਤੋਂ ਬਾਅਦ ਕਿਤੇ ਕੁਛ ਨਹੀਂ ਇਹੋ ਜਿਹਾ ਮਿਲਿਆ। ਆਹ ਏਰੀਆ ਹੋਰ ਸੋਹਣਾ ਹੋ ਗਿਆ, ਦੇਖ ਲਓ ਕਿੰਨੀਆਂ ਟਰਬਾਈਨ ਲੱਗੀਆਂ ਹੋਈਆਂ। ਆਹ ਦੇਖ ਲਓ, ਇਹ ਛੋਟੇ ਸਾਈਜ਼ ਦੀਆਂ ਨੇ। ਬਾਹਲਾ ਯਾਰ ਉਰੇ ਆ, ਬਹੁਤ ਜ਼ਿਆਦਾ ਆ ਇਹਦੇ, ਬਹੁਤ ਨਵੀਆਂ ਇੰਨੀਆਂ ਕੁ ਲੱਗ ਰਹੀਆਂ, ਟਰੱਕਾਂ ਦੇ ਟਰੱਕ ਜਾ ਰਹੇ ਆ। ਉਹ ਦੇਖ ਲਓ, ਪਹਾੜਾਂ ਪਹੂੜਾਂ ਤੇ ਇਹੀ ਲੱਗਿਆ। ਰੋਡ ਰੂਡ ਇੰਨੇ ਕੁ ਸੋਹਣੇ, ਸ਼ਾਨਦਾਰ, ਨਜ਼ਾਰੇਦਾਰ ਆ ਨਾ ਪੂਰੇ, ਗੱਲ ਹੀ ਛੱਡ ਦਿਓ। ਵੀ ਪਤਾ ਕੀ ਗੱਲ, ਆਪਣੇ ਨਾ ਜਿਵੇਂ ਸਮਝ ਲਓ ਇਵੇਂ ਨਾ ਰੋਡ ਕਿਤੇ ਨਹੀਂ ਹੈਗੇ ਆਪਣੇ ਉੱਧਰ। ਜੇ ਆਪਾਂ ਸ਼ਿਮਲੇ ਨੂੰ ਜਾਂਦੇ ਹਾਂ, ਉੱਥੇ ਪਹਾੜੀਆਂ ਹੀ ਪਹਾੜੀਆਂ, ਚੜ੍ਹਾਈ ਵੀ ਮਾਰ ਦਿੰਦੀ ਆ, ਹਨਾ। ਤੇ ਮਸੂਰੀ ਨੂੰ ਜਾਂਦੇ ਹਾਂ, ਉੱਥੇ ਵੀ ਇੱਦਾਂ ਹੋ ਜਾਂਦਾ, ਹਨਾ। ਹੋਰ ਵੀ ਜਿੱਧਰ ਨੂੰ ਨਿਕਲਦੇ ਆ ਆਹੀ ਕੁਛ। ਪਰ ਆਹ ਜਿਹੜਾ ਰੂਟ ਆ ਨਾ ਯਾਰ ਬਾਈ, ਇੱਕ ਤਾਂ ਪਲੇਨ ਰੂਟ ਆ, ਹਨਾ, ਵੀ ਜਮਾਂ ਹੀ ਵੀ ਸਿੱਧਾ, ਵੀ ਜਾਣੀ ਕਿ ਪਹਾੜੀਆਂ ਪਹੂੜੀਆਂ ਮਾੜੀਆਂ ਮੋਟੀਆਂ ਹੀ ਆਉਂਦੀਆਂ, ਕਿ ਜਿੱਥੇ ਕੋਈ ਇਉਂ ਨਹੀਂ ਹੁੰਦਾ ਕਿ ਸਿਰ ਦੁਖਣ ਲੱਗ ਗਿਆ ਜਾਂ ਕੁਛ ਹੋਰ ਆ। ਤੇ ਬਹੁਤ ਸੋਹਣਾ ਰਾਹ ਵਾ ਕਿ ਤੁਹਾਨੂੰ ਬਸ ਆਲੇ ਦੁਆਲੇ ਦੇਖ ਕੇ ਬੜੀ ਉਹ ਖੁਸ਼ੀ ਜਿਹੀ ਮਹਿਸੂਸ ਹੋਈ ਜਾਂਦੀ ਆ ਕਿ ਹਾਂ, ਇੰਨਾ ਸਾਫ ਸੁਥਰਾ, ਪੋਲਿਊਸ਼ਨ ਹੈ ਹੀ ਨਹੀਂ ਜਮਾਂ ਹੀ ਵੀ ਯਾਰ ਬਾਈ। ਰੋਡਾਂ ਦੇ ਉੱਤੇ ਕੋਈ ਉਹ ਨਹੀਂ ਹੈਗਾ, ਹਨਾ। ਹਾਰਨ ਹੀ ਨਹੀਂ ਸੁਣਨ ਨੂੰ ਮਿਲਦਾ, ਕੋਈ ਮਾਰਦਾ ਹੀ ਨਹੀਂ ਹਾਰਨ, ਬਹੁਤ ਘੱਟ ਹਾਰਨ ਮਾਰਦੇ ਆ। ਆਹੀ ਟਰੱਕ ਹੁਣ ਮਿਲ ਰਿਹਾ ਇੱਥੇ, ਜਿਹੜੇ ਮੈਨੂੰ ਦੇਖਣ ਨੂੰ ਸੋਹਣੇ ਲੱਗਦੇ ਹੁੰਦੇ। ਦੇਖ ਲਓ ਇਹਨਾਂ ਨੇ ਕਿਵੇਂ ਰੱਖਿਆ ਹੋਇਆ ਨਾ ਵੀ ਇਹ ਆਪਦੇ ਜਿੰਨੇ ਵੀ ਇੱਧਰਲੇ ਕੇਰਲਾ ਨੰਬਰ ਦੇ ਟਰੱਕ ਆ, ਤਕਰੀਬਨ ਸਾਰਿਆਂ ਨੂੰ ਰੰਗ ਇਹੀ ਕਰਵਾਉਂਦੇ ਆ ਜਿਹੜੇ ਆ ਅਸ਼ੋਕ ਲੇਲੈਂਡ ਦੇ। ਤੇ ਇੱਕ ਮੈਂ ਹੋਰ ਵੀ ਗੱਲ ਨੋਟ ਕਰੀ ਸੀ ਕਿ ਮੈਨੂੰ ਲੱਗਦਾ ਹੁਣ ਨਾ ਜਿੰਨੇ ਵੀ ਟਰੱਕ ਆ, ਉਹ ਸਾਰੇ ਦੂਜੇ ਲੋਟ ਹੀ ਹੋਣ ਲੱਗ ਗਏ, ਕੰਟੇਨਰ ਟਾਈਪ, ਟਿੱਪਰ ਕੰਟੇਨਰ ਹੀ ਬਣ ਗਏ ਹੁਣ ਸਾਰੇ ਟਰੱਕਾਂ ਦੇ। ਤੇ ਪ੍ਰੀਤ ਮਸ਼ੀਨਾਂ ਵੀ ਦਿਖੀਆਂ ਬਾਈ, ਉਹ ਲਾਲ ਰੰਗ ਵਾਲੀਆਂ ਜਿਹੜੀਆਂ ਵੱਡੀ ਜਿਹੀ ਉਹ ਹੁੰਦੀਆਂ, ਪ੍ਰੀਤ ਮਸ਼ੀਨ ਉਹ ਦਿਖੀ ਆ, ਕਰਤਾਰ ਦਿਖੀ ਆ ਤੇ ਹੀਰਾ ਵੀ ਦਿਖੀ ਸੀਗੀ।
ਕਈ ਮਸ਼ੀਨਾਂ ਐਵੇਂ ਦਿਖੀਆਂ ਹਨਾ। ਦੇਖ ਲਓ, ਪੰਜਾਬ ਦਾ ਨਾਂ ਤਾਂ ਹੈਗਾ ਨਾ ਵੀ ਹਾਂ, ਪੰਜਾਬ ਤੋਂ ਆਉਂਦੀਆਂ ਮਸ਼ੀਨਾਂ, ਕੰਬਾਈਨਾਂ ਬਣ ਕੇ ਪੰਜਾਬ ਤੋਂ ਆਉਂਦੀਆਂ ਹਨਾ। ਏਰੀਆ ਛੋਲਿਆਂ ਦਾ ਸ਼ੁਰੂ ਹੋ ਗਿਆ ਬਾਈ, ਆ ਛੋਲੇ ਹੀ ਛੋਲੇ ਖੜੇ ਆ ਸਾਰੇ। ਦੇਖ ਲਓ। ਮੈਂ ਯਾਨੀ ਕਿ ਗੱਲ ਕਰਦਾ ਸੀਗਾ ਕਿ ਜਿੱਦਾਂ ਵੀ ਹਨਾ, ਦੇਖ ਲਓ ਰੋਡ ਦੇ ਨਾਲ ਨਾਲ ਹੀ ਕਿੰਨੀਆਂ ਫਸਲਾਂ ਚੇਂਜ ਹੋ ਗਈਆਂ ਕਿ ਮੁਤਾਬਕ ਨਾ। ਦੇਖ ਲਓ, ਆਹ ਛੋਲੇ ਆ ਗਏ, ਸਾਰਾ ਛੋਲਿਆਂ ਦਾ ਹੀ ਏਰੀਆ। ਜੇ ਲਗਜ਼ਰੀ ਟਾਇਲਟ 'ਚ ਜਾਣਾ ਤਾਂ ਆਹ ਵਾ, ਜੇ ਸਿੰਪਲ ਟਾਇਲਟ, ਫ੍ਰੀ ਟਾਇਲਟ 'ਚ ਜਾਣਾ ਤਾਂ ਉੱਧਰ ਆ। ਲਓ ਜੀ ਵੀਰੇ, ਪਹੁੰਚ ਗਏ ਬੰਗਲੌਰ। ਵੱਜ ਗਿਆ 9:30 ਵੱਜ ਗਏ ਤੇ ਗੱਡੀ ਆਪਣੀ ਟੋਟਲ ਚੱਲ ਗਈ ਆ 2756 ਘਰ ਤੋਂ ਲੈ ਕੇ ਹੁਣ ਤੱਕ ਟੋਟਲ। ਤੇ ਬੰਗਲੌਰ ਦੀ ਨਿਸ਼ਾਨੀ ਇਹੀ ਆ ਕਿ ਟ੍ਰੈਫਿਕ ਤੇ ਟ੍ਰੈਫਿਕ, ਜਾਮ 'ਚ ਖੜੇ ਰਹੋ ਬਸ। ਦੇਖ ਲਓ, ਬੰਗਲੌਰ ਐਂਟਰ ਹੋਇਆਂ ਨੂੰ ਸਾਨੂੰ ਅੱਧਾ ਪੌਣਾ ਘੰਟਾ ਹੋ ਚੱਲਿਆ, ਪਰ ਜਦ ਦਾ ਜਾਮ 'ਚ ਹੀ ਫਸੇ ਹੋਏ ਆ। ਰਾਹ ਹੈਗਾ ਸਾਰਾ 15 ਮਿੰਟ ਦਾ ਤੇ ਉੱਥੇ ਜਾਣ ਨੂੰ ਹਜੇ ਘੰਟਾ ਸ਼ੋਅ ਕਰ ਰਿਹਾ ਨੈੱਟ ਤੇ। 15 ਮਿੰਟ ਦਾ ਵੀ ਨਹੀਂ ਰਾਹ ਹੈਗਾ ਤੇ 1 ਘੰਟਾ ਸ਼ੋਅ ਕਰ ਰਿਹਾ ਵੀ 10 ਵੱਜ ਕੇ 46 ਮਿੰਟ ਤੇ ਪਹੁੰਚਦਾ ਕਰੂ ਘਰੇ। ਤੇ ਬਸ ਜਾਮ ਹੀ ਜਾਮ, ਜਾਮ ਹੀ ਜਾਮ ਬਸ। ਲਾਈਟਾਂ ਹੀ ਇੰਨੀਆਂ ਲੰਮੀਆਂ ਲੰਮੀਆਂ ਨੇ, ਗੱਲ ਹੀ ਛੱਡ ਦੋ। ਲਓ ਵੀ ਮਿੱਤਰੋ, ਸ਼ਹਿਰ ਤਾਂ ਹੈਗਾ ਸੋਹਣਾ ਬਹੁਤ, ਮਾਲ ਮੂਲ ਬਹੁਤ ਸੋਹਣੇ ਆ ਯਾਰ, ਸ਼ਾਪਾਂ ਸ਼ੂਪਾਂ ਇੰਨੀਆਂ ਕੁ ਵੱਡੀਆਂ ਨੇ। ਆਹ ਦੇਖੋ ਪੌਲੀ ਪੁਲ ਆ ਉੱਤੇ। ਤੇ ਸ਼ਹਿਰ ਹੈਗਾ ਬਹੁਤ ਸੋਹਣਾ, ਪਰ ਟ੍ਰੈਫਿਕ ਬਹੁਤ ਆ। ਦੇਖ ਲਓ, 11 ਵੱਜਣ ਵਾਲੇ ਹੋ ਗਏ, 10:30 ਹੋ ਗਏ ਆ, ਹਜੇ ਤੱਕ ਜਾਮ 'ਚ ਹੀ ਆ, ਹਜੇ ਤੱਕ ਪਹੁੰਚੇ ਨਹੀਂ, ਹਜੇ ਵੀ 7 ਕਿਲੋਮੀਟਰ ਬਾਕੀ ਆ।